ਰਾਤ ਦਾ ਤੁਸੀਂ ਮੈਨੂੰ ਉੱਥੇ ਫਰਿੱਜ 'ਚ ਲਾ ਛੱਡਿਆ ਤੇ ਹੁਣ ਤੁਸੀਂ ਮੈਨੂੰ ਉੱਠ ਕੇ ਤੇ ਨਵਾਤਾ ਵਾ।
ਚੁੱਕੋ। ਅੱਗ ਲਾਉਣੀ ਕਿੱਥੇ ਆ?
ਉੱਥੇ ਲਾਉਂਦੇ ਨੇ ਜਿੱਥੇ ਸਾਰੇ ਲਾਉਂਦੇ ਨੇ ਗਿਆ।
ਨਾਸਾਂ 'ਚ ਲਾ ਦੋ ਜਿੱਥੇ ਰੂੰ ਦਿੱਤਾ ਸੀ ਬੀੜੀ ਬੰਬ ਵਾਂਗੂ। ਜਿੰਦੇ ਜੀ ਸਕੂਟਰ ਨੂੰ ਤਰਸਦਾ ਰਿਹਾ ਵਾਂ ਮੈਂ ਤੇ ਅੱਜ ਮੈਨੂੰ ਕਿੱਦਾਂ ਫੋਰ ਬਾਈ ਫੋਰ ਦਿੱਤੀ ਇਹਨਾਂ। ਆ ਯਾਰ, ਆ ਥਾਰ ਤੇ ਖੜੋ ਮੈਨੂੰ, ਆ ਥਾਰ ਤੇ ਖੜੋ, ਇੱਥੇ ਖੜੋ ਥਾਰ ਤੇ।
ਹਾਂ ਕਰੋ ਯਾਰ।
ਸੁਪਨਾ ਗਲਤ ਕਰਦੇ ਆ ਯਾਰ ਲੋਕੀ। ਨਾਸਾਂ 'ਚ ਰੂਹ ਪਾਉਂਦਾ ਹੀ ਨਹੀਂ ਆ ਲਾਸ਼ ਤੇ, ਕੰਨਾਂ 'ਚ ਬਣਦਾ ਵਾ ਜਿੰਨਾ ਰੋਲਾ ਪਾਉਂਦੇ ਆ ਇਹ। ਉਦੋਂ ਤੈਨੂੰ ਮੈਂ ਕਹਿੰਦਾ ਭਾਬੀ ਰੋਟੀ ਲਿਆ, ਤੈਨੂੰ ਨਾਲ ਹੀ ਗਸ਼, ਨਾਲ ਹੀ ਤੂੰ ਆਪ ਸੇਮ ਫੱਟੇ ਤੇ ਆ ਜਾਂਦੀ ਹੁੰਦੀ ਯਾਰ।
ਆ ਯਾਰ।
ਓ ਯਾਰ, ਇੰਜਨ ਤੁਸੀਂ ਚੱਲਦੀ ਗੱਡੀ ਦਾ ਚੇਂਜ ਕਰਤਾ ਵਾ।
ਆਪਾਂ ਮੜੀਆਂ ਦਾ ਪਤਾ ਕਿੱਥੇ ਆ? ਨਹੀਂ ਯਾਰ, ਮੜੀਆਂ ਦਾ ਨਹੀਂ ਪਤਾ ਯਾਰ ਕਿੱਧਰ ਖਾਣ।
ਓ ਯਾਰ, ਉਹ ਭੋਲਾ ਮਰਿਆ ਪਿਛਲੇ ਹਫਤੇ, ਉਹਨੂੰ ਕਹੋ ਵੀ ਲੋਕੇਸ਼ਨ ਸੈਂਡ ਕਰਾਦਾ ਤੁਹਾਨੂੰ।
ਉਹ ਯਾਰ, ਮੇਰੀ ਗੱਲ ਸੁਣੋ, ਮੜੀਆਂ।
ਉਹ ਤੁਸੀਂ ਤੇ ਐਵੇਂ ਚਾਰ ਜਣੇ ਚੁੱਕ ਕੇ ਲਿਆਇਓ, ਮੈਂ ਸਿਲੰਡਰ ਵਾਂਗੂ ਇਹਨੂੰ ਕੱਲੇ ਨੂੰ ਚੁੱਕ ਕੇ ਲਈ ਆਉਣਾ ਸੀ।
ਉਹ ਅੱਜ ਕੋ ਬੋਲ ਓਏ, ਅੱਜ ਕੋ ਬੋਲ, ਬੋਲਦਾ ਕਿਉਂ ਨਹੀਂ?
ਯਾਰ, ਬੋਲਣਾ ਸੁਭਾਅ ਆ, ਆਤਮਾ ਤੇ ਇੱਥੇ ਬੈਠੀ ਆ।
ਉਹ ਆਪਣੇ ਵਿਆਹ ਮੈਨੂੰ ਵੀ ਨਾਲ ਲੈ ਜਾਂਦਾ, ਮੈਂ ਤੇਰੇ ਬਗੈਰ ਰਹਿੰਦਾ ਨਹੀਂ।
ਉਹ ਤੈਨੂੰ ਸੁੱਟਦੇ ਉੱਥੇ ਅੱਗ 'ਚ।
ਤੇ ਚੱਲ ਹੁਣ ਕੀ ਹੋਇਆ ਵਾ? ਹੁਣ ਚੱਲ ਚੱਲ, ਮੈਨੂੰ ਤੇਰਾ ਪਤਾ ਨਹੀਂ
ਕੋਈ ਸਨੈਪਚੈਟ ਤੇ ਵਧੀਆ ਬਣੀ ਤੇ ਗਾਣਾ ਕਿਹੜਾ ਲਾ ਦਈਏ?
ਆ ਯਾਰ। ਹਾਰ ਅੱਖ ਤੂੰ ਅੱਜ ਵਗਨ ਕਰਾ ਲਾ ਨਾ ਲਾਇਓ, ਕੋਈ ਚੀਮੇ ਵਾਈ ਦਾ ਲਾਇਓ ਸਟੋਰੀਆਂ 'ਚ। ਦੱਸ, ਕੋਈ ਰੱਬ ਦਾ ਨਾਂ ਲਿਆ ਹੁੰਦਾ ਨਾ, ਮਰਦਿਆਂ ਵੀ ਮਜ਼ਾ ਆਉਣਾ ਸੀ।